ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵੇਰੇ ਆਏ ਆਪਾਂ ਫਾਰਮ ਤੇ ਬਾਈ, ਤੁਹਾਨੂੰ ਪਤਾ ਰਾਤ ਮੌਸਮ ਬਹੁਤ ਖਰਾਬ ਹੋ ਗਿਆ ਸੀਗਾ ਤੇ ਕੈਮਰੇ 'ਚ ਦੇਖਿਆ ਤੇ ਟਾਈਮ ਬਾਹਲਾ ਹੋਇਆ ਪਿਆ ਸੀ। ਜਾਲੀਆਂ ਜੂਲੀਆਂ ਜਿਹੜੀਆਂ ਅੰਦਰ ਲਾਈਆਂ ਹੋਈਆਂ ਸੀ, ਬਾਹਰਲੇ ਪਾਸੇ ਜਾਲੀ, ਅੰਦਰਲੇ ਪਾਸੇ ਆਪਾਂ ਲਾਈਆਂ ਹੋਈਆਂ ਸੀ ਤਰਪਾਲਾਂ, ਉਹ ਸਾਰੀਆਂ ਬਾਈ ਗਿੱਟੀਆਂ ਗੁੱਟੀਆਂ ਲਹਿ ਗਈਆਂ ਸੀਗੀਆਂ। ਤੇ ਪਹਿਲਾਂ ਬਾਹਰੋਂ ਚੈੱਕ ਕੀਤਾ, ਬਾਹਰੋਂ ਚੈੱਕ ਕੀਤਾ ਤੇ ਮੈਨੂੰ ਐਂ ਸੀ ਮੈਂ ਚਲ ਠੰਡ ਤਾਂ ਘੱਟ ਆ ਗਈ, ਜੇ ਠੰਡ ਵੱਧ ਹੁੰਦੀ ਬਾਈ ਮਰ ਜਾਣੀਆਂ ਮੁਰਗੀਆਂ ਆਪਣੀਆਂ। ਤੇ ਜਿੰਦਾ ਖੋਲ੍ਹ ਕੇ ਦੇਖ ਲਿਆ ਅੰਦਰ ਕੀ ਗੱਲਬਾਤ ਆ ਗਈ। ਬਾਹਰੋਂ ਤਾਂ ਜਾਲੀਆਂ ਜਿਹੀਆਂ ਦੀਂਹਦੀਆਂ ਲਾਹੀਆਂ ਪਈਆਂ ਅੰਦਰੋਂ। ਤੇ ਕੈਮਰਿਆਂ 'ਚੋਂ ਤਾਂ ਮੈਂ ਰਾਤ ਦੇਖ ਲਿਆ ਸੀ, ਫਿਰ ਬਾਹਰ ਟਾਈਮ ਬਾਹਲਾ ਹੋਇਆ, ਮੈਂ ਕਿਹਾ ਚੱਲ ਛੱਡ ਪਰਾਂ, ਕੋਈ ਠੰਡ ਹੈ ਨਹੀਂ ਇੰਨੀ। ਤੇ ਅੰਦਰ ਜਾ ਕੇ ਦੇਖਿਆ ਬਾਈ, ਗਾਹ ਪਾਇਆ ਪਿਆ ਸੀਗਾ ਭੈਣ ਦੇ ਯਾਰ ਦਾ, ਧੂੜ ਕੱਢੀ ਪਈ ਆ ਸਾਰੇ ਸਮਾਨ ਦੀ। ਅੱਜ ਤਾਂ ਢੂਹੀ ਦੁਖਣ ਲੱਗ ਜੂ ਕੰਮ ਕਰ ਕਰਕੇ। ਬਿੱਠਾਂ ਹੀ ਬਿੱਠਾਂ ਕੀਤੀਆਂ ਪਈਆਂ ਬਈ, ਆਂਡੇ ਊਂਡੇ ਮੰਜਿਆਂ ਤੇ ਥੱਲੇ, ਆਂਡੇ ਆਸੇ ਪਾਸੇ ਐਂ ਸਿੱਟੇ ਪਏ ਆ। ਤੇ ਜਾਲੀਆਂ ਦੇਖੀਆਂ ਬਾਈ, ਥੱਲਿਓਂ ਤਾਂ ਪਹਿਲਾਂ ਪੂਰਾ ਨੁਕਸਾਨ ਹੋਇਆ ਵਾ ਸੀ। ਤੇ ਜਾਲੀਆਂ ਦੇਖੀਆਂ, ਜਾਲੀਆਂ ਵੀ ਲਾਹ ਲਾਹ ਕੇ, ਗਿੱਟੀਆਂ ਲਾਹ ਲਾਹ ਕੇ ਉਹ ਪਰੇ ਸਿੱਟੀਆਂ ਪਈਆਂ ਸੀਗੀਆਂ। ਤੇ ਭੈੜਾ ਸਿਸਟਮ ਹੋਇਆ ਪਿਆ ਅੱਜ ਤਾਂ। ਮੈਨੂੰ ਐਂ ਲੱਗਦਾ ਵੀ 4-5 ਘੰਟੇ ਲੱਗ ਜਾਣਗੇ ਜਾਲੀਆਂ ਜੂਲੀਆਂ ਲਾਉਣ ਤੇ, ਗਿੱਟੀਆਂ ਗੁੱਟੀਆਂ ਲਾਉਣ ਤੇ। ਧੂੜ ਕੱਢੀ ਪਈ ਹੈਗੀ ਸਾਰੇ ਕਾਸੇ ਦੀ। ਤੇ ਪਹਿਲਾਂ ਆਪਾਂ ਮੁਰਗੀਆਂ ਨੂੰ ਉੱਧਰਲੇ ਪਾਸੇ ਕਰਕੇ ਦੇਖਦੇ ਆ ਕੀ ਸਿਸਟਮ ਆ। ਦੇਖੋ ਬਈ, ਆਹ ਤਾਂ ਚੱਲ ਆਪਾਂ ਲਾਹੁੰਦੇ ਨੇ, ਆਪ ਹੀ ਲਹਿ ਗਈ। ਉਹ ਪਹਿਲੇ ਪਾਸਿਓਂ ਸਾਰੀਆਂ ਲਹਿ ਗਈਆਂ ਤੇ ਇੱਧਰੋਂ ਲਹਿ ਗਈਆਂ ਸਾਰੀਆਂ। ਤੇ ਗਿੱਟੀਆਂ ਗੁੱਟੀਆਂ ਜਿਹੀਆਂ ਹਵਾ ਨੇ ਪੱਟ ਕੇ ਮਾਰੀਆਂ, ਬਹੁਤ ਤੇਜ਼ ਹਵਾ ਸੀ ਬਾਈ, ਬਹੁਤ ਜ਼ਿਆਦੇ। ਤੇ ਚਲੋ ਕੋਈ ਨਹੀਂ, ਹੌਲੀ ਹੌਲੀ ਕਰਾਂਗੇ। ਪਹਿਲਾਂ ਫੀਡ ਫੂਡ ਪਾ ਕੇ ਆਂਡੇ ਊਂਡੇ ਚੱਕ ਲਈਏ। ਤੇ ਦੇਖਦੇ ਹਾਂ ਵਿੱਚ ਆਂਡੇ ਪੰਜ ਚਾਰ ਭੰਨੇ ਵੀ ਪਏ ਇਹਨਾਂ ਦੇ। ਰਾਤ ਨੂੰ ਜੋ ਹਵਾ ਆਉਂਦੀ ਹੈ ਨਾ ਬਾਈ, ਪੱਲੀਆਂ 'ਚ ਵੱਜਦੀ ਆ ਤੇ ਡਰ ਜਾਂਦੀਆਂ ਇਹ। ਤੜਕੇ ਵੀ ਸਹਿਮੀਆਂ ਜਿਹੀਆਂ ਬੈਠੀਆਂ ਸੀਗੀਆਂ ਸਾਰੀਆਂ। ਤੇ ਜੇ ਜ਼ਿਆਦਾ ਠੰਡ ਹੁੰਦੀ ਤੇ ਪੱਲੀਆਂ ਇਹ ਟਾਈਮ ਲਹਿ ਜਾਂਦੀਆਂ ਤੇ ਫਿਰ ਤਾਂ ਬਾਈ ਚੱਲ ਜਾਂਦੀਆਂ ਸਵੇਰ ਨੂੰ ਪੰਜ ਚਾਰ ਹੋਰ, ਤੇ ਨੁਕਸਾਨ ਹੋ ਹੀ ਜਾਣਾ ਸੀਗਾ ਭੈਣ ਦੇ ਯਾਰ ਦਾ। ਇਹ ਠੰਡ ਹੁੰਦੀ, ਚਲੋ ਪਰਮਾਤਮਾ ਦੇ ਰੰਗ ਨਿਆਰੇ ਆ, ਹਨਾ। ਹਵਾ ਚੱਲੀ ਸੀ ਇਕੱਲੀ, ਕੋਈ ਗੱਲ ਨਹੀਂ, ਇੰਨਾ ਨੁਕਸਾਨ ਤਾਂ ਨਹੀਂ ਹੋਇਆ। ਚੱਲ ਪੱਲੀਆਂ ਪੁੱਲੀਆਂ ਤਾਂ ਆਪਾਂ ਲਾ ਦਿਆਂਗੇ। ਤੇ ਫੀਡ ਫੂਡ ਪਾ ਕੇ ਫਿਰ ਦੇਖਦੇ ਹਾਂ ਸਫਾਈ ਸਫੂਈ ਕਰਕੇ ਪਹਿਲਾਂ ਕੀ ਹਿਸਾਬ ਕਿਤਾਬ ਹੈਗਾ। ਤੇ ਚਲੋ ਫੀਡ ਫੂਡ ਪਾ ਤੀ ਸੀ ਆਪਾਂ, ਫੀਡ ਪਾ ਕੇ ਆਂਡੇ ਚੁੱਕ ਲਈਏ ਪਹਿਲਾਂ ਆਪਾਂ। ਫੀਡ ਦੀ ਵੀਡੀਓ ਨਹੀਂ ਬਣਾ ਸਕਿਆ ਮੈਂ, ਕਿਉਂ ਬਾਈ ਟਾਈਮ ਬਾਹਲਾ ਹੋਇਆ ਪਿਆ ਸੀਗਾ। ਤੇ ਪਹਿਲਾਂ ਫੀਡ ਹੀ ਪਾਈ ਹੈਗੀ, ਫੀਡ ਪਾ ਕੇ ਤੇ ਟਿਕ ਜਾਂਦੀਆਂ ਫਿਰ, ਨਹੀਂ ਆਂਡੇ ਨਹੀਂ ਚੱਕਣ ਦਿੰਦੀਆਂ ਗੀਆਂ। ਤੇ ਬਾਅਦ 'ਚ ਚੱਕੀ ਆਪਾਂ ਤੇ ਚੁੱਕਣ ਲੱਗ ਗਏ ਸੀ ਆਂਡੇ। ਤੇ ਆਂਡੇ ਤੁਸੀਂ ਦੇਖ ਸਕਦੇ ਹੋ ਬਾਈ, ਜਿਵੇਂ ਕਿਤੇ ਮੰਜੇ ਤੇ ਦਿੱਤਾ ਪਿਆ, ਫੀਡ ਵਾਲੀ ਉਹ ਤੇ ਦਿੱਤਾ ਪਿਆ ਗਾ, ਹਨਾ, ਆਸੇ ਪਾਸੇ ਸਿੱਟੇ ਪਏ ਆ, ਫੋੜੇ ਪਏ ਆ ਆਂਡੇ। ਜਦੋਂ ਗਾਹ ਪੈਂਦਾ, ਮੁਰਗੀਆਂ ਨੇ ਗਾਹ ਪਾਉਣਾ ਹੁੰਦਾ ਬਾਈ, ਐਂ ਪਾਉਂਦੀਆਂ ਇਹ। ਤੇ ਤਾਂਹੀਓ ਆਪਾਂ ਪਹਿਲਾਂ ਫੀਡ ਪਾ ਕੇ ਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਪਾਸੇ ਆਸੇ ਕਰ ਦਿੰਦੇ ਹੁੰਦੇ ਆ ਵੀ ਤਾਂ ਕਰਕੇ ਵਿੱਚ ਨਾ ਵੱਜਣ, ਨਹੀਂ ਤਾਂ ਵਿੱਚ ਵੱਜ ਵੱਜ ਕੇ ਆਂਡੇ ਇੱਕ ਦੋ ਤਾਂ ਭਨਾਈ ਦਿੰਦੀਆਂ, ਦੋ ਚਾਰ ਆਪ ਭੰਨੇ ਪਏ ਹੁੰਦੇ ਆ ਇਹਨਾਂ ਦੇ, ਤੇ ਉਹ ਚੱਕ ਕੇ ਆਪਾਂ ਭੂਰੂ ਕੁੱਤੇ ਨੂੰ ਪਾ ਦਿੰਦੇ ਹੁੰਦੇ ਆਂਗੇ। ਤੇ ਦੇਖਿਆ, ਦੇਖੋ ਬਾਈ, ਅੰਦਰ ਪੂਰਾ ਗਾਹ ਪਾਇਆ ਪਿਆ ਸੀ ਜਦੋਂ ਮੈਂ ਆਇਆ ਸੀਗਾ ਸਫਾਈ ਕਰਨ ਤੇ। ਤੇ ਗਿੱਟੀਆਂ ਗੁੱਟੀਆਂ ਲਾਉਂਦਿਆਂ ਤੇ ਲੱਗ ਜਾਣਗੇ 2-3 ਘੰਟੇ, ਮੈਨੂੰ ਲੱਗਦਾ ਢੂਹੀ ਦੁਖਣ ਲੱਗ ਜੂ ਅੱਜ ਤਾਂ। ਊਂ ਸਰੀਰ ਜਿਹਾ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਹੋਇਆ ਪਿਆ ਬੁਖਾਰ ਦੇ ਕਰਕੇ। ਤੇ ਆਂਡੇ ਊਂਡੇ ਆਪਾਂ ਚੱਕ ਲਈਏ ਤੇ ਫਿਰ ਦੇਖਦੇ ਆ।
ਕੀ ਹਿਸਾਬ ਕਿਤਾਬ ਹੈਗਾ। ਤੇ ਜਾਲੀਆਂ ਜੂਲੀਆਂ ਸਾਰੀਆਂ ਪ੍ਰੋਪਰ ਹੀ ਪੱਟੀਆਂ ਪਈਆਂ ਸੀ ਬਾਈ ਪੌੜੀ ਨਾਲ। ਤਾਂ ਮੈਂ ਪਹਿਲਾਂ ਗਿੱਟੀਆਂ ਲਿਆਂਦੀਆਂ, ਮੈਂ ਕੈਮਰੇ ਦੇਖ ਲਏ ਸੀਗੇ ਵੀ ਜਾਲੀਆਂ ਲਾਹੀਆਂ ਪਈਆਂ ਗੀਆਂ, ਤਾਂ ਕਰਕੇ ਮੈਂ ਘਰੋਂ ਗਿੱਟੀਆਂ ਚੱਕ ਲਿਆਇਆ ਸੀ 15-20 ਗਿੱਟੀਆਂ ਦੇ ਇਹਦੇ ਨਾਲ ਵੀ ਸੀ ਬਾਈ। ਗਿੱਟੀਆਂ ਤਾਂ ਰਹਿ ਜਾਂਦੀਆਂ ਕੰਧਾਂ ਦੇ ਵਿੱਚ ਤੇ ਜਿਹੜੀਆਂ ਤਰਪਾਲਾਂ ਹੁੰਦੀਆਂ ਉਹ ਹਵਾ ਦੇ ਲਪੇਟੇ ਵਿੱਚ ਆ ਕੇ ਬਾਹਰਲੇ ਪਾਸੇ ਆ ਜਾਂਦੀਆਂ ਹੁੰਦੀਆਂ ਗੀਆਂ, ਕਿਉਂ ਜ਼ੋਰ ਨਾਲ ਹਵਾ ਵੱਜਦੀ ਆ ਬਾਈ। ਰਾਤ ਤਾਂ ਐਂ ਸੀ ਪਹਿਲਾਂ ਮੀਂਹ ਵੀ ਆਊਗਾ, ਮੀਂਹ ਤਾਂ ਆਇਆ ਨਹੀਂ। ਮੀਂਹ ਦਾ ਤਾਂ ਚਲੋ ਬਚਾਅ ਰਹਿ ਗਿਆ, ਜੇ ਮੀਂਹ ਆ ਜਾਂਦਾ ਫਿਰ ਫਾਰਮ ਫੂਰਮ 'ਚ ਵੀ ਪਾਣੀ ਆਉਂਦਾ, ਫਿਰ ਔਖਾ ਹੋ ਜਾਂਦਾ। ਚਲੋ ਇਕੱਲੀ ਹਵਾ ਚੱਲੀ ਜਾਂਦੀ ਹੈ, ਹਵਾ ਦੀ ਕੋਈ ਏਡੀ ਦਿੱਕਤ ਨਹੀਂ ਗੀ। ਜਾਲੀਆਂ ਜੂਲੀਆਂ ਰਾਹ ਦੇਖੋ ਬਾਈ, ਆਂਡੇ ਦੇ ਕਿੱਧਰ ਕਿੱਧਰ ਸਿੱਟੇ ਪਏ ਹੈਗੇ, ਫੀਡ ਵਾਲੀਆਂ ਬੋਰੀਆਂ ਤੇ ਮੰਜੇ ਤੇ ਪਿਆ ਇੱਕ, ਥੱਲੇ ਪਏ ਹੈਗੇ। ਇਹ ਜਿਹੜੀ ਮੁਰਗੀ ਆਪਣੀ ਮਰ ਗਈ ਬਾਈ, ਉਹਨੇ ਗਜਾਈਆਂ ਹੋਈਆਂ ਸੀ ਸਾਰੀਆਂ ਇਹ, ਉਹਦੇ ਕਰਕੇ ਸਾਰੀਆਂ ਇੱਧਰ ਆਉਂਦੀਆਂ ਸੀ, ਤਾਂ ਕਰਕੇ ਬਹੁਤ ਖਿਲਾਰਾ ਜ਼ਿਆਦਾ ਪੈਂਦਾ ਬਾਈ, ਬਹੁਤ ਜ਼ਿਆਦਾ। ਤੇ ਸਫਾਈ ਸਫੂਈ ਕਰਨ ਵਾਲੀ ਪਈ ਸੀ ਅਜੇ। ਮੈਂ ਕਿਹਾ ਪਹਿਲਾਂ ਆਪਾਂ ਫੀਡ ਪਾ ਕੇ ਆਂਡੇ ਚੁੱਕ ਦਈਏ ਤੇ ਸਫਾਈ ਸਫੂਈ ਕਰਕੇ ਬਾਈ ਆਹ ਦੇਖੋ ਪੂਰਾ ਵਧੀਆ ਬਣਾ ਤਾ ਆਪਾਂ। ਜਾਲੀਆਂ ਜੂਲੀਆਂ ਲਾਈਆਂ, ਲੱਗ ਗਿਆ 1.5-2 ਘੰਟੇ ਲੱਗ ਗਏ ਮੈਨੂੰ। ਤੇ ਪਰ ਐਂ ਵੀ ਫਾਰਮ ਦੀ ਸਫਾਈ ਵੀ ਜ਼ਰੂਰੀ ਆ ਬਾਈ, ਗਿੱਟੀਆਂ ਗੁੱਟੀਆਂ ਵੀ ਜ਼ਰੂਰੀ ਆ। ਰਾਤ ਕਰੇ ਮੂਹਰੇ ਰਾਤ ਆਉਂਦੀ ਹੈ, ਮੀਂਹ ਮੂੰਹ ਨਾ ਆ ਜੇ। ਧੰਨਵਾਦ ਬਾਈ ਸਾਰਿਆਂ ਦਾ।